ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ। ਨਿਤ ਹੀ ਅੰਮ੍ਰਿਤ ਵੇਲੇ ਇੱਕ ਆਵਾਜ਼ ਕੰਨਾਂ ਵਿੱਚ ਪੈਂਦੀ, ਸੁਖੀ ਵਸੇ ਮੇਰਾ ਪਿੰਡ ਵਾਹਿਗੁਰੂ, ਰਸਣਾ ਰੱਬ ਨੂੰ ਕਹਿੰਦੀ। ਰਾਤ ਬੀਤੀ ਵਿੱਚ ਤੇਰੇ ਭਾਣੇ, ਦਿਨ ਵੀ ਸੁਖ ਦਾ ਲੰਘੇ। ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ। ਹੋ ਜੀਆਂ ਨਾਲ ਮਾਲ ਡੰਗਰ ਦਾ ਵਾਧਾ ਸੁਖ ਓ ਲੋੜੇ, ਖੇਤਾਂ ਦੀ ਵੀ ਖੈਰ ਮੰਗਦਿਆਂ ਦੋਵੇਂ ਹੱਥ ਉਹ ਜੋੜੇ। ਕਾਰੋਬਾਰ ਕੰਮਾਂ ਵਿੱਚ ਵਾਧੇ ਕਰੀ ਸੱਚੇ ਪਾਤਸ਼ਾਹ ਚੰਗੇ। ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ। ਹੋ ਵਿਦੇਸ਼ ਗਏ ਬੱਚਿਆਂ ਲਈ ਅਰਦਾਸਾਂ ਰੋਜ਼ ਹਾਜ਼ਰੀ ਭਰਦਾ, ਮਾਪੇ ਕਦੀ ਕਦਾਈ ਕਰਦੇ ਗ੍ਰੰਥੀ ਸਿੰਘ ਨਿਤ ਕਰਦਾ। ਓ ਖੁਸ਼ੀ ਵਸਣ ਵਿੱਚ ਪਰਦੇਸਾਂ, ਰਹਿਣ ਨਾ ਦੇਵੀਂ ਤੰਗੇ। ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ। ਹੋ ਲੜਾਈ ਝਗੜੇ ਕਲੇਸ਼ ਪਿੰਡ ਦਾ ਸਭ ਦੂਰ ਵਾਹਿਗੁਰੂ ਕਰਨਾ, ਪਿਆਰ ਇਤਫਾਕ ਵਿੱਚ ਮਨਾਂ ਦੇ ਧੰਨ ਸੱਚੇ ਪਾਤਸ਼ਾਹ ਭਰਨਾ। ਹੋ ਨਾਮ ਰੰਗ ਨਾਲ ਰੂਹ ਆਪਣੀ ਫਿਰ ਸੰਗਤ ਜੀ ਰੰਗੇ। ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ। ਹੋ ਮਲਕੀਤ ਸਰਪੰਚਾ ਉਸ ਮਾਲਕ ਕੋਲੋਂ ਸਭ ਦਾ ਸ਼ੁਕਰ ਮਨਾਵੇ, ਕਰ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਸੁੱਤਿਆਂ ਦੀ ਹਾਜ਼ਰੀ ਲਾਵੇ। ਹੋ ਕਰ ਇਸ਼ਨਾਨ ਸਿਰ ਦਸਤਾਰ ਸਜਾਈ, ਕਰਕੇ ਸਾਨੂੰ ਕੰਘੇ।
ਗ੍ਰੰਥੀ ਸਿੰਘ ਭਲਾ ਪਿੰਡ ਦਾ, ਉੱਠ ਅੰਮ੍ਰਿਤ ਵੇਲੇ ਮੰਗੇ, ਨਿਤ ਹੀ ਸੰਗਤ ਜੀ ਮੰਗੇ, ਦੋਵੇਂ ਟਾਈਮ ਸੰਗਤ ਜੀ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।